ਲਗਾਤਾਰ ਜ਼ਿਲ੍ਹਾ ਪਟਿਆਲਾ ਦੇ ਵਿੱਚ ਸਕੂਟਰ, ਮੋਟਰਸਾਈਕਲ ਚੋਰ ਐਕਟਿਵਾ ਹੁੰਦੇ ਨਜ਼ਰ ਆ ਰਹੇ ਹਨ। ਉਹਨਾਂ ਵੱਲੋਂ ਸਕੂਟਰ, ਮੋਟਰਸਾਈਕਲ ਚੋਰੀ ਕੀਤੇ ਜਾਂਦੇ ਹਨ। ਇਸੇ ਤਹਿਤ ਪਟਿਆਲਾ ਪੁਲਿਸ ਵੱਲੋਂ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਅਰਬਨ ਅਸਟੇਟ ਵੱਲੋਂ ਇੱਕ ਮੋਟਰਸਾਈਕਲ ਚੋਰ ਗਿਰੋਹ ਦੇ ਕੁਝ ਮੈਂਬਰ ਫੜੇ ਗਏ ਹਨ, ਜਿਨ੍ਹਾਂ ਕੋਲ ਤੋਂ ਤਕਰੀਬਨ 25 ਦੇ ਕਰੀਬ ਮੋਟਰਸਾਈਕਲ, ਸਕੂਟਰ ਬਰਾਮਦ ਹੋਏ ਹਨ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਮੋਟਰਸਾਈਕਲ ਬਰਾਮਦ ਕੀਤੇ ਨੇ, ਕਿੰਨੇ ਕੁ ਮੋਟਰਸਾਈਕਲ ਨੇ, ਕਿੰਨੇ ਵਿਅਕਤੀ ਤੋਂ ਕੀਤੇ ਗਏ ਨੇ?
ਥਾਣਾ ਸਿਵਲ ਲਾਈਨ ਤੋਂ ਪਿਛਲੇ ਹਫਤੇ ਇੱਕ ਸ਼ਿਕਾਇਤ ਮਿਲੀ ਸੀ, ਜਿਸ ਵਿੱਚ ਇੱਕ ਮੋਟਰਸਾਈਕਲ ਚੋਰੀ ਦਾ ਮੁਕੱਦਮਾ ਦਰਜ ਕੀਤਾ ਗਿਆ। ਉਹਦੀ ਤਰਜ਼ ਵਿੱਚ ਦੋ ਬੰਦੇ ਫੜੇ ਗਏ ਨੇ, ਕਰਨ ਪੁੱਤਰ ਕਰਨ ਵਾਸੀ ਅਬਲੋਵਾਲ ਤੇ ਵਿੱਕੀ ਵਾਸੀ ਧਾਮੋ ਮਾਜਰਾ। ਜਿਹੜਾ ਚੋਰੀ ਦਾ ਮੋਟਰਸਾਈਕਲ ਸੀ, ਉਹ ਰਿਕਵਰ ਕੀਤਾ ਗਿਆ। ਫਿਰ ਉਸ ਤੋਂ ਬਾਅਦ ਬਾਕੀ ਪੁੱਛ ਪੜਤਾਲ ਵਿੱਚ ਸਾਨੂੰ 6 ਮੋਟਰਸਾਈਕਲ ਹੋਰ ਰਿਕਵਰ ਹੋਏ ਤੇ ਤਿੰਨ ਐਕਟਿਵਾ ਰਿਕਵਰ ਹੋਏ ਨੇ। ਟੋਟਲ 10 ਵਹੀਕਲ ਬਰਾਮਦ ਹੋਏ ਇਹਨਾਂ ਤੋਂ।
ਕਿੱਥੋਂ ਚੋਰੀ ਕਰਦੇ ਸੀਗੇ ਮੋਟਰਸਾਈਕਲ ਸਰ, ਕਿਹੜੇ ਏਰੀਆ ਟਾਰਗੇਟ?
ਇਹ ਪਟਿਆਲਾ ਸ਼ਹਿਰ ਦੇ ਏਰੀਏ ਚੋਂ ਥਾਂ ਥਾਂ ਤੋਂ ਚੋਰੀ ਕੀਤੇ। ਸਾਨੂੰ ਆਸ ਹੈ ਅਸੀਂ ਹੋਰ ਰਿਕਵਰੀ ਕਰਾਂਗੇ।
ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ ਜੀ?
ਹਾਂਜੀ, ਇੱਕ ਜਾਣੇ ਤੇ ਤਿੰਨ ਮੁਕੱਦਮੇ ਪਹਿਲਾਂ ਦਰਜ ਨੇ, ਦੂਸਰੇ ਤੇ ਕੋਈ ਨਹੀਂ।
ਕਿਸ ਤਰੀਕੇ ਨਾਲ ਹੋਰ ਕਾਰਵਾਈ ਚੱਲੇ ਸ਼ਹਿਰ 'ਚ, ਜਿਵੇਂ ਚੋਰੀ ਹੋ ਰਹੀ ਹੈ, ਆਪਣੇ ਵੱਲੋਂ ਕਿੱਦਾਂ ਦੀ ਕਾਰਵਾਈ ਕੀਤੀ ਜਾਵੇ?
ਅਸੀਂ ਸਮੇਂ-ਸਮੇਂ ਤੇ ਨਾਕਾਬੰਦੀ ਕਰਕੇ, ਪਾਰਕਿੰਗਾਂ ਚੈੱਕ ਕਰਕੇ ਮੋਟਰਸਾਈਕਲਾਂ ਦੀ ਭਾਲ 'ਚ ਰਹਿੰਦੇ ਹਾਂ ਤੇ ਅਸੀਂ ਉਸੇ ਨਾਲੇ ਇੰਟੈਲੀਜੈਂਸ ਡਿਵੈਲਪ ਕਰਦੇ ਹਾਂ।
ਨਾਕਾਬੰਦੀ ਦੌਰਾਨ ਫੜੇ ਗਏ ਸੀ?
ਇਹ ਬੰਦੇ ਨੇ ਇਨਫੋਰਮੇਸ਼ਨ ਡਿਵੈਲਪ ਕੀਤੀ ਸੀ।